ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਇਸ ਸਮੇਂ ਆਇਰਲੈਂਡ ਦੇ ਵਿੱਚ ਸਤਿਗੁਰੂ ਜੀ ਦੇ ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਸੰਤ ਪਰਮਜੀਤ ਸਿੰਘ ਜੀ ਨਿਓਟੇ, ਉਹਨਾਂ ਦੇ ਘਰ ਦੇ ਵਿੱਚ ਹਾਂ। ਪਿਛਲੇ 20-22 ਦਿਨਾਂ ਤੋਂ ਮੈਨੂੰ ਇੱਥੇ ਸਾਧ ਸੰਗਤ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸਾਧ ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਬਹੁਤ ਹੀ ਪਿਆਰ ਸਤਿਕਾਰ ਇੱਥੋਂ ਦੀ ਸਾਧ ਸੰਗਤ ਨੇ ਬਹੁਤ ਸੇਵਾ ਕੀਤੀ। ਸੋ ਮੈਂ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਕੁਝ ਵਿਚਾਰਾਂ ਸੰਤ ਜੀ ਦੇ ਨਾਲ ਆਪਾਂ ਕਰਦੇ ਹਾਂ। ਇੱਕ ਵਿਚਾਰ ਤ੍ਰਿਸ਼ਨਾ ਦੇ ਉੱਤੇ, ਤ੍ਰਿਸ਼ਨਾ ਜੋ ਹੈ ਜਿਹਦੇ ਵਾਸਤੇ gurbani ਵਿੱਚ ਸਤਿਗੁਰੂ ਜੀ ਲਿਖਦੇ ਨੇ, ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ। ਉਹ ਮਨ ਦੀ ਭੁੱਖ ਜਿਹੜੀ ਹੈ ਕਿਸੇ ਵਿਰਲੇ ਦੀ ਬੁਝਦੀ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੀ ਬਚਨ ਕਰਦੇ ਨੇ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਜਿਹੜੇ ਤ੍ਰਿਸ਼ਨਾਲੂ ਬੰਦੇ ਹੋਇਆ ਕਰਦੇ ਨੇ, ਭੁੱਖੇ ਬੰਦੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਭੁੱਖ ਹੈ, ਉਹਨਾਂ ਨੂੰ ਸਾਰੀ ਸ੍ਰਿਸ਼ਟੀ ਦੇ ਸਾਰੀਆਂ ਪੁਰੀਆਂ ਦੇ ਪਦਾਰਥ ਵੀ ਉਹਨਾਂ ਦੇ ਪੱਲੇ ਬੰਨ੍ਹ ਦਈਏ ਤੇ ਉਹਨਾਂ ਦੀ ਭੁੱਖ ਸ਼ਾਂਤ ਨਹੀਂ ਹੁੰਦੀ। ਸੁਖਮਣੀ ਦੇ ਵਿੱਚ ਇੱਕ ਹੋਰ ਪਾਠ ਆਇਆ, ਸਤਿਗੁਰੂ ਜੀ ਕਹਿੰਦੇ ਨੇ, ਸਹਸ ਖਟੇ ਲੱਖ ਕਉ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੈ। ਇਹ ਮਨ ਜਿਹੜਾ ਹੈ ਤ੍ਰਿਪਤ ਨਹੀਂ ਹੁੰਦਾ, ਇਹ ਸ਼ਾਂਤ ਨਹੀਂ ਹੁੰਦਾ। ਪਰ ਇਹ ਸ਼ਾਂਤ ਕਿਸ ਤਰ੍ਹਾਂ ਹੋਵੇਗਾ, ਇਹ ਤ੍ਰਿਸ਼ਨਾ ਕਿਸ ਤਰ੍ਹਾਂ ਬੁਝੇਗੀ? ਸਤਿਗੁਰੂ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਲਿਖਦੇ ਨੇ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਪ੍ਰਭੂ ਦਾ ਸਿਮਰਨ ਕਰਨ ਦੇ ਨਾਲ, ਨਾਮ ਜਪਣ ਦੇ ਨਾਲ ਇਹ ਤ੍ਰਿਸ਼ਨਾ ਜਿਹੜੀ ਹੈ ਬੁਝ ਸਕਦੀ ਹੈ। ਅਜੋਕੇ ਸਮੇਂ ਦੇ ਵਿੱਚ ਵੀ ਐਸੇ ਮਹਾਪੁਰਸ਼ ਸਾਧੂ, ਐਸੇ ਗੁਰਮੁਖ ਪਿਆਰੇ ਮਿਲਦੇ ਨੇ, ਉਹਨਾਂ ਦਾ ਜੀਵਨ ਪੜ੍ਹਨ ਵਾਸਤੇ ਮਿਲਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਦੀ ਤ੍ਰਿਸ਼ਨਾ ਮਿਟ ਗਈ, ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਸ ਤਰ੍ਹਾਂ ਕਿਰਪਾ ਕੀਤੀ। ਸੰਤ ਪਰਮਜੀਤ ਸਿੰਘ ਜੀ ਦੇ ਪਿਤਾ ਜੀ ਗਿਆਨੀ ਤੇਜਾ ਸਿੰਘ ਜੀ ਬਹੁਤ ਹੀ ਸਾਧੂ ਬਿਰਤੀ ਐਸੇ ਉਹ ਮਹਾਪੁਰਸ਼ ਸਨ ਜਿਨ੍ਹਾਂ ਦੀ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਪ੍ਰੀਤ ਸੀ ਤੇ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ, ਕਿਸ ਤਰ੍ਹਾਂ ਉਹਨਾਂ ਦੀ ਤ੍ਰਿਸ਼ਨਾ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਮਿਟਾਈ। ਆਓ ਆਪਾਂ ਸੰਤ ਜੀ ਦੇ ਕੋਲੋਂ ਜਾਣਦੇ ਹਾਂ। ਹਾਂਜੀ ਸੰਤ ਜੀ।
ਸਤਿ ਸ੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਜਿੱਦਾਂ ਸੰਤ ਜੀ ਨੇ ਦੱਸਿਆ ਕਿ ਸਾਡੇ ਪਿਤਾ ਜੀ ਗਿਆਨੀ ਤੇਜਾ ਸਿੰਘ, ਉਹਨਾਂ ਦੀ ਤ੍ਰਿਸ਼ਨਾ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਕਿਸ ਤਰ੍ਹਾਂ ਮਿਟਾਈ, ਉਸ ਬਾਰੇ ਆਪਾਂ ਥੋੜ੍ਹੇ ਵਿਚਾਰ ਕਰ ਲਈਏ। ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ, ਸਾਰੇ ਆਖੋ ਧੰਨ ਸਤਿਗੁਰੂ ਪ੍ਰਤਾਪ ਸਿੰਘ ਜੀ।
ਧੰਨ ਸਤਿਗੁਰੂ ਪ੍ਰਤਾਪ ਸਿੰਘ ਜੀ।
ਉਹਨਾਂ ਨੇ ਅਫਰੀਕਾ ਦੇ 4 ਦੌਰੇ ਕੀਤੇ ਤੇ ਇਹ 2 ਦੌਰੇ ਉਹਨਾਂ ਦੇ 1953 'ਚ ਹੋਏ, ਇੱਕ ਦੌਰਾ 1958 'ਚ ਹੋਇਆ ਤੇ ਅਖੀਰਲਾ ਦੌਰਾ ਉਹਨਾਂ ਦਾ ਹੋਇਆ 1959 ਅਪ੍ਰੈਲ ਦੇ ਵਿੱਚ। ਤੇ ਸਾਡੇ ਪਿਤਾ ਜੀ ਗਿਆਨੀ ਤੇਜਾ ਸਿੰਘ, ਜਿਨ੍ਹਾਂ ਦਾ ਪਿਛੋਕੜ ਪੱਤੜ ਕਲਾਂ ਕਰਤਾਰਪੁਰ ਦੇ ਲਾਗੇ, ਉੱਥੋਂ ਸੀ। ਉਹ ਤਕਰੀਬਨ 1920 ਨੂੰ ਅਫਰੀਕਾ ਦੇ ਵਿੱਚ ਗਏ ਤੇ ਪਹਿਲੋਂ ਅਕਾਲੀ ਸਨ ਤੇ ਮਾਸ ਖਾ ਲੈਂਦੇ ਸੀ ਪਰ ਸ਼ਰਾਬ ਨਹੀਂ ਸੀ ਪੀਂਦੇ। ਪਰ ਉਹਨਾਂ ਦੀ gurbani ਨਾਲ ਬਹੁਤ ਜ਼ਿਆਦਾ ਲਗਨ ਸੀ ਤੇ gurbani ਬਹੁਤ ਪੜ੍ਹਦੇ ਸੀ। ਉੱਥੋਂ ਜਿੱਦਾਂ gurbani ਪੜ੍ਹਦੇ ਗਏ, ਉੱਥੋਂ ਉਹਨਾਂ ਨੂੰ ਇਹ ਗਿਆਨ ਆਇਆ ਕਿ ਦੇਹਧਾਰੀ ਗੁਰੂ ਦੀ ਲੋੜ ਹੈ।
ਹੂੰ ਹੂੰ
ਤੇ ਫਿਰ ਸੰਤ ਸਾਧ ਵੀ ਉੱਥੇ ਕਾਫੀ ਆਉਂਦੇ ਸੀ, ਸੰਤ ਮਨੀ ਸਿੰਘ, ਬਾਬਾ ਨੰਦ ਸਿੰਘ, ਹੋਰ ਵੀ ਬਹੁਤ, ਤੇ ਉਹਨਾਂ ਦੀ ਵੀ ਸੰਗਤ ਕਰਦੇ ਰਹੇ। ਪਰ ਜਦੋਂ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ 1958 ਦਾ ਦੌਰਾ ਹੋਇਆ, ਉਸ ਦੌਰੇ ਉਹਨਾਂ ਨੇ ਭਜਨ ਪੁੱਛਿਆ ਤੇ ਨਾਮਧਾਰੀ ਸਜੇ। ਉਸ ਤੋਂ ਬਾਅਦ ਫਿਰ 1959 ਦੇ ਵਿੱਚ ਜਿਹੜਾ ਦੌਰਾ ਹੋਇਆ ਅਪ੍ਰੈਲ ਦੇ ਵਿੱਚ, ਉਸ ਦੌਰੇ ਸਾਡੀ ਵੀ ਉਮਰ ਤਕਰੀਬਨ 11 ਕੁ ਸਾਲ ਦੀ ਸੀ। ਅਸੀਂ ਵੀ ਸਾਡੇ ਪਿਤਾ ਜੀ ਨਾਲ ਏਅਰਪੋਰਟ 'ਤੇ ਗਏ। ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਜਹਾਜ਼ 'ਚੋਂ ਉਤਰ ਕੇ ਜਿੱਥੇ ਹਾਲ ਹੁੰਦਾ ਉੱਥੇ ਇੱਕ ਕੁਰਸੀ 'ਤੇ ਬੈਠੇ ਨੇ, ਸਾਧ ਸੰਗਤ ਸਾਰੀ ਆਪਣੇ ਆਪਣੀ ਨਮਸਕਾਰ ਕਰਦੇ ਨੇ, ਆਪੋ ਆਪਣੀਆਂ ਅਰਜ਼ਾਂ ਕਰਦੇ ਨੇ।
ਹੂੰ ਹਾਂਜੀ।
ਤੇ ਸਾਡੇ ਪਿਤਾ ਜੀ ਨੇ ਵੀ ਇੱਕ ਅਰਜ਼ ਕੀਤੀ ਕਿ ਸਤਿਗੁਰੂ ਜੀ, ਘਰ ਦੇ ਵਿੱਚ ਗਰੀਬੀ ਬਹੁਤ ਰਹਿੰਦੀ ਹੈ। ਤੇ ਗਰੀਬੀ ਦਾ ਕਾਰਨ ਇਹ ਸੀ ਕਿ 1947 ਦੀ ਜਿਹੜੀ ਦੂਸਰੀ ਵਰਲਡ ਵਾਰ ਤੋਂ ਬਾਅਦ ਕੰਮ ਕਾਰ ਕਾਫੀ ਠੰਡੇ ਪੈ ਗਏ ਸੀ ਤੇ ਕਦੀ ਦਿਹਾੜੀ ਲੱਗਣੀ ਤੇ ਕਦੀ ਨਹੀਂ ਲੱਗਣੀ। ਤੇ ਜਦੋਂ ਨਹੀਂ ਲੱਗਣੀ ਉਦੋਂ ਉਹਨਾਂ ਨੇ ਫਿਰ ਕਰਜ਼ਾ ਚੁੱਕ ਕੇ ਸਾਨੂੰ ਸਾਰੇ ਪਰਿਵਾਰ ਨੂੰ ਪਾਲਣ ਦਾ ਕਰਨਾ ਕੰਮ, ਤੇ ਜਦੋਂ ਫਿਰ ਕੰਮ ਲੱਗਣਾ ਤੇ ਉਹ ਫਿਰ ਕਰਜ਼ਾ ਜਿਹੜਾ ਲਿਆ ਹੋਣਾ ਉਹ ਵਾਪਸ ਕਰਨਾ, ਤੇ ਇਸੇ ਤਰ੍ਹਾਂ ਹੀ ਜ਼ਿੰਦਗੀ ਜਿਹੜੀ ਸੀ ਉਹ ਕਰਜ਼ੇ 'ਚ ਜਾ ਰਹੀ ਸੀਗੀ।
ਹੂੰ ਹੂੰ
ਤੇ ਉਹਨਾਂ ਨੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੂੰ ਉਦੋਂ ਅਸੀਂ ਵੀ ਲਾਗੇ ਬੈਠੇ ਹਾਂ ਤੇ ਅਰਜ਼ ਕੀਤੀ ਕਿ ਸਤਿਗੁਰੂ ਜੀ ਕਿਰਪਾ ਕਰੋ ਤੇ ਗਰੀਬੀ ਦੂਰ ਕਰੋ। ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਉੱਥੇ ਕੁਰਸੀ 'ਤੇ ਬੈਠੇ ਆ ਤੇ ਉਹਨਾਂ ਦੇ ਹੱਥ ਦੇ ਵਿੱਚ ਇੱਕ ਖੁੰਡਾ, ਆਪ ਜੀ ਨੂੰ ਸਾਰਿਆਂ ਨੂੰ ਪਤਾ ਕਿ ਖੁੰਡਾ ਹੁੰਦਾ ਸੀ।
ਹਾਂਜੀ ਹਾਂਜੀ।
ਤੇ ਖੁੰਡਾ ਉਹਨਾਂ ਨੇ ਅਰਜ਼ ਸੁਣ ਲਈ ਤੇ ਸੁਣ ਕੇ ਆਪਣੇ ਨੇਤਰ ਥੱਲੇ ਕਰ ਲਏ ਤੇ ਉਹ ਖੁੰਡਾ ਤਕਰੀਬਨ 20 ਸੈਕਿੰਡ, ਹੁਣ ਸਾਧ ਸੰਗਤ ਜੀ 20 ਸੈਕਿੰਡ ਕੋਈ ਬੰਦਾ ਚੁੱਪ ਰਵੇ ਉਹ ਬਹੁਤ ਲੰਬਾ ਟਾਈਮ ਲੱਗਦਾ।
ਹਾਂਜੀ।
ਤੇ ਉਹਨਾਂ ਨੇ ਆਪਣਾ ਖੁੰਡਾ ਇੱਦਾਂ ਥੱਲੇ ਜ਼ਮੀਨ 'ਤੇ ਮਾਰਦੇ ਰਹੇ, ਕੁਛ ਸੋਚਦੇ ਰਹੇ ਤੇ ਸੋਚ ਕੇ ਥੋੜ੍ਹਾ ਜਿਹਾ 20 ਸੈਕਿੰਡ ਬਾਅਦ ਉਹਨਾਂ ਨੇ ਸਾਡੇ ਪਿਤਾ ਜੀ ਨੂੰ ਹੁਕਮ ਕੀਤਾ ਕਿ ਭਈ ਜੇ ਤੁਹਾਡੀ ਤ੍ਰਿਸ਼ਨਾ ਮਿਟਾ ਦਈਏ।
ਵਾਹ।
ਤੇ ਹੁਣ ਉਹਨਾਂ ਨੂੰ ਇੰਨਾ ਗਿਆਨ ਸੀਗਾ ਕਿ ਤ੍ਰਿਸ਼ਨਾ ਮਿਟਾਉਣੀ ਜਿਹੜੀ ਆ, ਜਿਹੜੀ ਡਿਜ਼ਾਇਰ ਆ ਸਾਰਿਆਂ ਦੀ ਕਿ ਸਾਨੂੰ ਆਹ ਮਿਲ ਜਾਵੇ ਉਹ ਮਿਲ ਜਾਵੇ, ਤੇ ਖੁਸ਼ੀ ਤਾਂ ਉਹਦੇ 'ਚ ਵੀ ਥੋੜ੍ਹੇ ਪੈਸੇ 'ਚ ਵੀ ਆ ਜਾਂਦੀ ਹੈ। ਤੇ ਉਹਨਾਂ ਨੂੰ ਇਹ ਗਿਆਨ ਸੀਗਾ ਵੀ ਜੇ ਸਾਡੀ ਤ੍ਰਿਸ਼ਨਾ ਮਿਟ ਗਈ, ਸਾਨੂੰ ਤਾਂ ਸਾਰੀਆਂ ਖੁਸ਼ੀਆਂ ਮਿਲ ਜਾਣੀਆਂ।
ਹਾਂਜੀ।
ਤੇ ਇਹ ਗਿਆਨ ਸੀ ਉਹਨਾਂ ਨੂੰ। ਤੇ ਉਹਨਾਂ ਨੇ ਫਿਰ ਉਹ ਸਤਿਗੁਰਾਂ ਨੂੰ ਕਰਤੀ ਅਰਜ਼, ਨਮਸਕਾਰ ਕੀਤੀ ਤੇ ਕਿਹਾ ਵੀ ਠੀਕ ਹੈ ਜੀ, ਜਿਸ ਤਰ੍ਹਾਂ ਆਪ ਜੀ ਦਾ ਹੁਕਮ ਹੈ, ਤੇ ਕਿਰਪਾ ਕਰੋ ਕਿ ਤ੍ਰਿਸ਼ਨਾ ਮਿਟਾ ਦਿਓ। ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਫਿਰ ਅਸ਼ੀਰਵਾਦ ਦਿੱਤੀ। ਤੇ ਉਸ ਤੋਂ ਬਾਅਦ ਫਿਰ ਅਸੀਂ ਸਾਰੇ ਆਪੋ ਆਪਣੇ ਘਰੀਂ ਜਿੱਦਾਂ ਸਾਰੇ ਨਮਸਕਾਰ ਕਰਕੇ ਚਲੇ ਗਏ ਤੇ ਦੀਵਾਨ ਲੱਗਦੇ ਰਹੇ। ਤੇ ਹੁਣ ਤੁਸੀਂ ਇਹ ਦੇਖੋ ਕਿ ਉਹਨਾਂ ਨੂੰ ਉਸ ਦਿਨ ਤੋਂ ਬਾਅਦ ਕਦੀ ਵੀ ਕੰਮ ਦਾ ਘਾਟਾ ਬਿਲਕੁਲ ਨਹੀਂ ਰਿਹਾ। ਪੈਸੇ ਓਵਰ ਟਾਈਮ ਵੀ ਲੱਗਦਾ ਰਿਹਾ, ਜਿੰਨੀ ਜ਼ਰੂਰਤ ਸੀ ਓਨੇ ਪੈਸੇ ਆਉਂਦੇ ਰਹੇ, ਪਰ ਉਹਨਾਂ ਦੀ ਜਿਹੜੀ ਤ੍ਰਿਸ਼ਨਾ ਸੀ ਉਹ ਇਸ ਤਰ੍ਹਾਂ ਦੀ ਮਿਟ ਗਈ ਕਿ ਉਹਨਾਂ ਨੂੰ ਕਿਸੇ ਵੀ ਪਰਿਵਾਰ ਦੇ ਵਿੱਚ ਮੋਹ, ਮਾਇਆ, ਮਮਤਾ ਵੱਲ ਬਿਲਕੁਲ ਇੱਕਦਮ ਛੁੱਟ ਗਿਆ ਉਹਨਾਂ ਦਾ। ਤੇ ਉਹਨਾਂ ਨੇ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਉਸ ਤੋਂ ਬਾਅਦ ਸਾਰੇ ਸਾਧ ਸੰਗਤ ਦੇ ਬਹੁਤ ਕੰਮ ਕੀਤੇ। ਉਹਨਾਂ ਨੇ ਪ੍ਰਚਾਰ ਬੜਾ ਕੀਤਾ। ਜਿਹੜੀਆਂ ਉਸ ਟਾਈਮ ਦੇ ਵਿੱਚ ਕੈਸੇਟਸ ਹੁੰਦੀਆਂ ਸੀ, ਉਹ ਕੈਸੇਟਸ ਨੂੰ ਉਹਨਾਂ ਨੇ ਰਿਕਾਰਡ ਕਰਕੇ ਤਕਰੀਬਨ 1.5 ਲੱਖ, which is 150,000 cassettes, ਆਪਣੇ ਰਿਕਾਰਡ ਕਰਕੇ ਹੱਥਾਂ ਨਾਲ ਲਿਖ ਕੇ ਤੇ ਸਾਧ ਸੰਗਤ ਦੇ ਵਿੱਚ ਸਾਰੀ ਦੁਨੀਆ 'ਚ ਵੰਡੀਆਂ। ਤੇ ਇਸ ਦੇ ਨਾਲ ਨਾਲ ਇਹ ਵੀ ਬੜਾ ਵੱਡਾ ਸਤਿਗੁਰੂ ਜੀ ਨੇ ਸਾਡੇ ਤੇ ਬੜਾ ਵੱਡਾ ਉਪਕਾਰ ਕੀਤਾ ਸਾਰੇ ਪਰਿਵਾਰ ਤੇ। ਤੇ ਦੇਸ਼ ਪ੍ਰਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਅਸੀਂ ਸਾਰੇ ਬੈਠੇ ਹਾਂ ਹੁਣ, ਸਾਰਾ ਸਾਡਾ ਉਹਨਾਂ ਦਾ ਪਰਿਵਾਰ ਜਿਹੜਾ, ਕੋਈ ਅਮਰੀਕਾ ਦੇ ਵਿੱਚ ਆ, ਕੋਈ ਕੈਨੇਡਾ ਦੇ ਵਿੱਚ ਆ, ਯੂਕੇ ਦੇ ਵਿੱਚ ਆ, ਅਸੀਂ ਆਇਰਲੈਂਡ ਦੇ ਵਿੱਚ ਬੈਠੇ ਹਾਂ।
ਹਾਂਜੀ। ਹੂੰ ਹੂੰ
ਸਾਰੇ ਪਰਿਵਾਰ ਤੇ ਇੰਨੀ ਮਿਹਰ ਹੋਈ ਹੈ ਕਿ ਸਾਰੇ ਪਰਿਵਾਰ 'ਚ ਬਹੁਤ ਪੜ੍ਹੇ ਲਿਖੇ ਨੇ, ਉਹਨਾਂ ਦੇ ਆਪਣੇ ਕਾਰੋਬਾਰ ਨੇ, ਮਾਇਆ ਦੀ ਬਿਲਕੁਲ ਕੋਈ ਕਮੀ ਨਹੀਂ ਕਿਸੇ ਪਾਸੇ ਛੱਡੀ, ਲੋੜ ਤੋਂ ਵੱਧ ਵੀ।
ਹੂੰ। ਮਾਇਆ ਦੀ ਕੋਈ ਥੋਟ ਨਹੀਂ।
ਤੇ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਨੇ ਕੋਈ ਉਹਨਾਂ ਨੂੰ ਵੱਡੀਆਂ ਚੀਜ਼ਾਂ ਦਾ ਲੋੜ ਨਹੀਂ ਸੀ, ਕੋਈ ਮਕਾਨ ਨਹੀਂ ਲਿਆ, ਕੋਈ ਕਾਰ ਨਹੀਂ ਲਈ, ਬੜੀ ਸਾਦਗੀ ਦਾ ਜ਼ਿੰਦਗੀ ਬਤੀਤ ਕੀਤੀ। ਪਰ ਉਹਨਾਂ ਨੂੰ ਬਹੁਤ ਅੰਦਰੋਂ ਖੁਸ਼ੀ ਸੀਗੀ ਕਿ ਜੋ ਵੀ ਹੈ ਉਹ ਸਤਿਗੁਰੂ ਦੀ ਕਿਰਪਾ ਨਾਲ ਬਹੁਤ ਕੁਛ ਹੈ।
ਹਾਂਜੀ।
ਜਦੋਂ ਅਖੀਰ ਦਾ ਉਹਨਾਂ ਦਾ ਸਮਾਂ ਵੀ ਆਇਆ ਜਾਣ ਦਾ, ਉਹਨਾਂ ਨੇ ਹਸਪੀਟਲ ਜਾਣ ਤੋਂ ਪਹਿਲਾਂ ਆਪਣਾ ਅਕਾਊਂਟ ਬੰਦ ਕਰ ਲਿਆ ਸੀ। ਅਕਾਊਂਟ ਬੰਦ ਕਰਕੇ ਮੇਰੇ ਨਾਮ ਦਾ ਡਰਾਫਟ ਬਣਾ ਕੇ ਆਪਣੇ ਕਮਰੇ 'ਚ ਉੱਥੇ ਡਰਾਅ 'ਚ ਰੱਖਿਆ ਸੀ। ਤੇ ਜਦੋਂ ਹਸਪੀਟਲ ਗਏ ਆ ਹਫ਼ਤਾ ਕੁ ਬਾਅਦ, ਉਹਨਾਂ ਨੇ ਮੈਨੂੰ ਕਿਹਾ ਕਿ ਉਹ ਜਾ ਕੇ ਲਿਫਾਫਾ ਲਿਆਓ। ਅਸੀਂ ਲਿਫਾਫਾ ਲੈ ਕੇ ਉਹਨਾਂ ਕੋਲ ਆ ਗਏ ਤੇ ਉਹਨਾਂ ਨੇ ਕਿਹਾ ਹੁਣ ਲਿਫਾਫਾ ਖੋਲ੍ਹ ਕੇ ਦੇਖੋ। ਤੇ ਜਦੋਂ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚ ਕਿਉਂਕਿ ਯੂਕੇ ਰਹਿੰਦੇ ਸੀ ਉਦੋਂ, 5800 ਪਾਉਂਡ ਦਾ ਡਰਾਫਟ ਸੀ ਤੇ ਉਹਨਾਂ ਨੇ ਉਹਦੇ 'ਤੇ ਮੇਰਾ ਨਾਮ ਲਿਖਿਆ ਹੋਇਆ ਸੀ। ਉਹਨਾਂ ਨੇ ਮੈਨੂੰ ਪਕੜਾਇਆ ਤੇ ਕਹਿੰਦੇ ਵੀ ਇਹਦੇ 'ਚ ਜਿਹੜਾ ਫਿਊਨਰਲ ਦਾ ਖਰਚਾ ਉਹ ਕਰਨਾ ਤੇ ਬਾਕੀ ਦਾ ਸਾਡੀ ਛੋਟੀ ਭੈਣ ਨੂੰ ਉਹ ਦੇ ਦਿਓ। ਤੇ ਉਹ ਤਕਰੀਬਨ 5000, 4700, 800 ਕੁਛ ਇੰਨਾ ਖਰਚਾ ਆਇਆ ਤੇ ਬਾਕੀ ਦੇ ਪੈਸੇ ਅਸੀਂ ਆਪਣੀ ਭੈਣ ਨੂੰ ਦੇ ਦਿੱਤੇ। ਤੇ ਜਾਣੀ ਕਿ ਉਹਨਾਂ ਨੇ ਆਪਣਾ ਅਕਾਊਂਟ ਵੀ ਜਿੰਨੇ ਸੀ ਪੈਸੇ ਉਹ ਵੀ ਆਪਣੇ 'ਤੇ ਲਾਏ ਤੇ ਨਾ ਉਹਨਾਂ ਦਾ ਹੋਰ ਕੋਈ ਪ੍ਰੋਪਰਟੀ ਸੀ, ਨਾ ਕੋਈ ਉਹਨਾਂ ਦੀ ਇੰਸ਼ੋਰੈਂਸ ਸੀ, ਨਾ ਕੋਈ ਹੋਰ ਉਹਨਾਂ ਦੀ FD accounts, ਕੁਛ ਨਹੀਂ ਸੀ। ਹੁਣ ਇਹਦੇ ਤੋਂ ਆਪਾਂ ਜੇ ਇੱਕ ਗੱਲ ਦਾ ਅੰਦਾਜ਼ਾ ਲਾਈਏ ਕਿ ਜੇ ਆਪਾਂ ਕਹੀਏ ਕਿ ਸਾਡੇ ਨੂੰ, ਕਿਉਂਕਿ ਆਪਾਂ ਮਾਇਆ ਤਾਂ ਬਹੁਤ ਜੋੜਦੇ ਹਾਂ ਦੁਨੀਆ ਦੇ ਵਿੱਚ, ਤੇ ਪਰ ਆਪਾਂ ਜੇ ਕਹੀਏ ਕਿ ਸਾਨੂੰ ਉਨੀ ਕੁ ਮਾਇਆ ਹੋਵੇ ਸਾਡੇ ਜਾਣ ਤੱਕ, ਸਾਡੇ ਫਿਊਨਰਲ ਦਾ ਵੀ ਖਰਚਾ ਉਹ 'ਚੋਂ ਦਿੱਤਾ ਜਾਵੇ, ਇਹਦਾ ਕੋਈ ਵੀ ਅੰਦਾਜ਼ਾ ਨਹੀਂ ਲਾ ਸਕਦਾ।
ਹਾਂਜੀ ਹਾਂਜੀ ਹਾਂਜੀ
ਹਰ ਵੇਲੇ ਦੌੜ ਹੀ ਲੱਗੀ ਰਹਿੰਦੀ ਹੈ ਕਿ ਅਸੀਂ ਹੋਰ ਪੈਸੇ ਕਮਾਈ ਲਈਏ, ਹੋਰ ਕਰ ਲਈਏ, ਪਤਾ ਨਹੀਂ ਕਿੰਨੀ ਕੁ ਲੋੜ ਪੈਣੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਸਤਿਗੁਰਾਂ ਨੇ ਕਿਰਪਾ ਕਰਕੇ ਉਹਨਾਂ ਦੀ ਤ੍ਰਿਸ਼ਨਾ ਮਿਟਾਤੀ, ਜਿਸ ਕਰਕੇ ਉਹ ਉਹਨਾਂ ਦਾ ਬਹੁਤ ਮਨ ਦੇ ਵਿੱਚ ਸੰਤੁਸ਼ਟੀ ਸੀਗੀ ਤੇ ਉਹ ਉਹਨਾਂ ਨੇ ਉਹਦੇ ਨਾਲ ਸਾਧ ਸੰਗਤ ਦੀ ਵੀ ਸਾਰੀ ਸੇਵਾ ਕੀਤੀ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸੰਤ ਜੀ ਦਾ। ਬੜੇ ਵਡਮੁੱਲੇ ਤੇ ਬਹੁਤ ਹੀ ਕੀਮਤੀ ਬਚਨ ਜਿਹੜੇ ਨੇ ਉਹ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚੋਂ, ਆਪਣੇ ਪਿਤਾ ਜੀ ਦੇ ਜੀਵਨ ਦੇ ਵਿੱਚੋਂ ਉਹਨਾਂ ਨੇ ਸੁਣਾਏ ਨੇ। ਅਸੀਂ ਪੜ੍ਹਦੇ ਹਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਬਚਨ ਆਉਂਦਾ ਹੈ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਜਿਸ ਤਰ੍ਹਾਂ ਭਾਈ ਗੁਰਦਾਸ ਜੀ ਰਾਜੇ ਜਨਕ ਦਾ ਪ੍ਰਮਾਣ ਦੇਂਦੇ ਨੇ ਕਿ ਉਹ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਦਾਸ ਰਹਿੰਦਾ ਸੀ। ਇੱਕ ਹੋਰ ਪਾਠ ਆਇਆ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਬ੍ਰਹਮ ਗਿਆਨੀ ਸਦਾ ਨਿਰਲੇਪ। ਜਿਹੜੇ ਐਸੇ ਸਤਪੁਰਸ਼ ਹੋਇਆ ਕਰਦੇ ਨੇ ਉਹ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਮਾਇਆ ਤੋਂ ਨਿਰਲੇਪ ਰਹਿੰਦੇ ਨੇ। ਜਿਸ ਤਰ੍ਹਾਂ ਸਿੱਧਾਂ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਇਹ ਬਚਨ ਕੀਤਾ ਸੀ, ਸਵਾਲ ਪੁੱਛਿਆ ਸੀ ਕਿ ਮਾਇਆ ਦੇ ਵਿੱਚ, ਗ੍ਰਹਿਸਤ ਦੇ ਵਿੱਚ ਰਹਿੰਦਿਆਂ ਹੋਇਆਂ ਕਿਵੇਂ ਪਰਮੇਸ਼ਰ ਮਿਲ ਸਕਦਾ ਹੈ? ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬਚਨ ਕੀਤਾ ਸੀ, ਜੈਸੇ ਜਲ ਮਹਿ ਕਮਲ ਨਿਰਾਲਮ ਮੁਰਗਾਈ ਨੈ ਸਾਣੈ। ਜਿਸ ਤਰ੍ਹਾਂ ਕਮਲ ਦਾ ਫੁੱਲ ਜਲ ਦੇ ਵਿੱਚ ਰਹਿੰਦਿਆਂ ਹੋਇਆਂ ਜਲ ਤੋਂ ਨਿਰਲੇਪ ਰਹਿੰਦਾ ਹੈ, ਭਿੱਜਦਾ ਨਹੀਂ। ਮੁਰਗਾਈ ਦੇ ਖੰਭ ਜਲ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਜਲ ਤੋਂ ਨਿਰਲੇਪ ਰਹਿੰਦੀ ਹੈ, ਖੰਭ ਨਹੀਂ ਭਿੱਜਦੇ। ਇਸ ਤਰ੍ਹਾਂ ਹੀ ਗੁਰਮੁਖ ਬਿਰਤੀ ਵਾਲੇ ਜਿਹੜੇ ਨੇ, ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ, ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਮਾਇਆ ਦੇ ਨਾਲ ਉਹਨਾਂ ਦੀ ਕੋਈ ਅਟੈਚਮੈਂਟ ਨਹੀਂ ਹੁੰਦੀ, ਮਾਇਆ ਦੇ ਨਾਲ ਕੋਈ ਮੋਹ ਨਹੀਂ ਹੁੰਦਾ। ਸੋ ਇਸ ਤਰ੍ਹਾਂ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਕਿਰਪਾ ਕੀਤੀ। ਇਹ ਗੁਰੂ ਹੀ ਕਿਰਪਾ ਕਰ ਸਕਦਾ ਹੈ। ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਨਾਮ ਦੀ ਦਾਤ ਲੈ ਕੇ ਨਾਮ ਜਪ ਕੇ ਹੀ ਸਾਡੀ ਤ੍ਰਿਸ਼ਨਾ ਜਿਹੜੀ ਹੈ ਉਹ ਮਿਟ ਸਕਦੀ ਹੈ। ਜਿਹੜੀ ਤ੍ਰਿਸ਼ਨਾ ਸਾਨੂੰ ਦਿਨ ਰਾਤ ਤੰਗ ਕਰਦੀ ਹੈ, ਇਹ ਕਦੀ ਵੀ ਜਿਹੜੀ ਮਿਟਦੀ ਨਹੀਂ, ਸ਼ਾਂਤ ਨਹੀਂ ਹੁੰਦੀ। ਦਿਨ ਪ੍ਰਤੀ ਦਿਨ ਇਹ ਵੱਧਦੀ ਹੀ ਜਾਂਦੀ ਹੈ। ਜਿਵੇਂ ਜਿਵੇਂ ਬੰਦਾ ਬੁੱਢਾ ਹੁੰਦਾ ਜਾਂਦਾ ਹੈ, ਤਿਵੇਂ ਤਿਵੇਂ ਤ੍ਰਿਸ਼ਨਾ ਜਵਾਨ ਹੁੰਦੀ ਜਾਂਦੀ ਹੈ, ਇੱਛਾਵਾਂ ਵੱਧਦੀਆਂ ਜਾਂਦੀਆਂ ਨੇ। ਪਰ ਇਹ ਤ੍ਰਿਸ਼ਨਾ ਮਿਟ ਸਕਦੀ ਹੈ ਸਤਿਗੁਰੂ ਜੀ ਦਾ ਨਾਮ ਜਪਣ ਦੇ ਨਾਲ। ਸੋ ਸੰਤ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।